ਲੋਕ ਤਾਂ ਕਹਿੰਦੇ ਹੁੰਦੇ ਵੀ ਚਾਹੇ ਪੱਗ ਬੰਨ੍ਹ ਲਓ, ਮੈਨੂੰ ਤਾਂ ਇਹ ਲੱਗਦਾ ਵੀ ਚਾਹੇ ਦਾੜ੍ਹੀ ਦੇ ਵਿੱਚੋਂ ਧੌਲੇ ਕੱਢੀ ਚੱਲਿਓ ਯਾਰ। ਆਹ ਵੀ ਦਿਖਾ ਦੇ ਯਾਰ ਕੇਰਾਂ, ਇੱਥੋਂ ਲੋਕ ਪ੍ਰਭਾਵਿਤ ਹੁੰਦੇ ਨੇ ਦੇਖ ਕੇ। ਤੇ ਜੇ ਗੱਲ ਕਰ ਲਈਏ ਲਾਈਟ ਦੀ, ਦੇਖਿਓ ਆਹ ਕੰਪਨੀ ਵੱਲੋਂ ਨਾਲ ਦਾ ਸਟੀਕਰ ਆ ਜਿਹੜਾ ਹਾਲੇ ਤੱਕ ਲੱਗਿਆ ਹੋਇਆ। ਆਹ ਵੀ ਕੰਪਨੀ ਦਾ ਨਾਲ ਦਾ ਸਟੀਕਰ ਹੈ ਮਿੱਤਰੋ, ਫਸਟ ਪਾਰਟੀ ਦੇ ਨਾਮ ਹੈ ਮਿੱਤਰੋ। ਆਹ ਚਾਬੀ ਹਾਲੇ ਤੱਕ ਯੂਜ਼ ਵੀ ਨਹੀਂ ਕੀਤੀ ਹੋਈ ਦੇਖੋ, ਯਾਨੀ ਕਿ ਸੱਤ ਹਜ਼ਾਰ ਚਾਰ ਸੌ ਛੱਬੀ ਕਿਲੋਮੀਟਰ ਚੱਲਿਆ ਹੋਇਆ ਸਿਰਫ ਇਹ, ਚੁਹੱਤਰ ਸੌ ਛੱਬੀ ਕਿਲੋਮੀਟਰ ਚੱਲਿਆ ਹੋਇਆ। ਇਹਦੇ ਟਾਇਰ ਵੀ ਹਾਲੇ ਤੱਕ ਨਾਲ ਦੇ ਨੇ। ਆਹ ਦੇਖੋ ਧਰਮੇ, ਲੈ ਬਵੰਜਾ ਜ਼ੀਰੋ ਨੌਂ ਹਨਾ। ਤੇ ਕੁਝ ਕਾਲੇ ਰੰਗ ਦਾ ਆਖਣ ਘੋੜਾ, ਕੁਝ ਆਖਦੇ ਸ਼ੇਰ ਕੁੜੇ, ਬਹੁਤੇ ਉਹਨੂੰ ਬੁਲਟ ਹੀ ਨਹੀਂ ਮੰਨਦੇ ਜਿਹਦੇ ਨਹੀਂ ਪੁੱਠੇ ਗੇਅਰ ਕੁੜੇ। ਮਿੱਤਰੋ ਅੱਜ ਨਾ ਕਾਲੇ ਰੰਗ ਦਾ ਬੁਲਟ ਲੈ ਕੇ ਆਇਆ, ਉਹ ਵੀ ਪੁੱਠੇ ਗੇਅਰਾਂ ਵਾਲਾ। ਪਹਿਲਾਂ ਤੁਹਾਨੂੰ ਦੱਸ ਦਈਏ, ਪਿੰਡ ਖੜੇ ਅਸੀਂ ਰੂੜੇ ਕੇ ਕਲਾਂ ਤੇ ਜ਼ਿਲ੍ਹਾ ਪੈ ਜਾਂਦਾ ਮਿੱਤਰੋ ਬਰਨਾਲਾ। ਧਰਮੇ ਆਹ ਕੋਠੀ ਦਿਖਾ ਦੀ ਬਾਈ ਦੀ। ਮਿੱਤਰੋ ਖੇਤਾਂ ਦੇ ਵਿੱਚ ਜਾਣੀ ਕਿ ਬੱਸ ਸਟੈਂਡ ਤੋਂ ਥੋੜੀ ਜਿਹੀ ਦੂਰ ਨਾ ਬਾਈ ਦੇ ਘਰੇ ਬੁਲਟ ਵਿਕਾਊ ਖੜਾ, ਪਹਿਲੀ ਪਾਰਟੀ ਦੇ ਨਾਮ ਹੈ, ਕਿਸੇ ਪਾਸੇ ਝਰੀਟ ਵੀ ਨਹੀਂ, ਇੰਨਾ ਸੋਹਣਾ ਬੁਲਟ ਹੈ। ਇਹ ਤਾਂ ਸੱਜਣੋ ਵੀਡੀਓ ਸਪੈਸ਼ਲ ਤੁਹਾਡੇ ਵਾਸਤੇ ਕਰਨ ਆਇਆ ਕਿਉਂਕਿ ਬਹੁਤ ਭਰਾ ਫੋਨ ਲਾਉਂਦੇ ਸੀ। ਪਹਿਲਾਂ ਦੋ ਤਿੰਨ ਵੀਡੀਓ ਬੁਲਟਾਂ ਦੀਆਂ ਕੀਤੀਆਂ ਨੇ, ਜਿਹੜੇ ਸੱਜਣਾ ਤੋਂ ਉਹ ਬੁਲਟ ਨਹੀਂ ਲਿਆ ਗਿਆ, ਜਾਣੀ ਕਿ ਉਹਨਾਂ ਦਾ ਮੋਰਚਾ ਨਹੀਂ ਮਾਰਿਆ ਗਿਆ ਨਾ, ਉਹ ਸੱਜਣਾ ਨੇ ਫੋਨ ਕਰ ਕਰਕੇ ਦਿਮਾਗ ਖਰਾਬ ਕਰ ਛੱਡਿਆ ਸੀ। ਕਹਿੰਦੇ ਬਾਈ ਸਾਨੂੰ ਬੁਲਟ ਚਾਹੀਦਾ, ਜਿੱਥੋਂ ਮਰਜ਼ੀ ਲੱਭ ਕੇ ਦੇ। ਮੈਂ ਕਿਹਾ ਵੀ ਕਿਉਂ ਨਾ ਯਾਰ, ਫਿਰ ਜਿਹੜੇ ਸੱਜਣ ਆਪਣੇ ਤੇ ਵਿਸ਼ਵਾਸ ਕਰਦੇ ਆ ਉਹਨਾਂ ਦੀ ਖੁਆਇਸ਼ ਪੂਰੀ ਕੀਤੀ ਜਾਵੇ ਹਨਾ। ਤਾਂ ਕਰਕੇ ਨਾ ਜਿਹੜਾ ਬੁਲਟ ਲੈ ਕੇ ਆਇਆ ਨਾ ਮਿੱਤਰੋ, ਇੰਨਾ ਕੁ ਘੈਂਟ ਆ ਯਾਰ, ਵਾਕਈ ਮੈਨੂੰ ਇੰਨਾ ਯਕੀਨ ਹੈ ਵੀ ਜਿਹੜਾ ਵੀ ਸੱਜਣ ਵੇਖਣ ਆਊ ਉਹ ਲੈ ਕੇ ਮੁੜੂ। ਆਪਾਂ ਫੋਨ ਨੰਬਰ ਵੀ ਬਾਈ ਦਾ ਦੱਸ ਦਾਂਗੇ, ਘਰ ਵੀ ਦੱਸ ਦਾਂਗੇ ਕਿੱਥੇ ਜੇ ਹੈ। ਤੇ ਨਾਂ ਤਾਂ ਹੈਗਾ ਬਾਈ ਦਾ ਦਵਿੰਦਰ, ਪਿੰਡ ਹੈਗਾ ਰੂੜੇ ਕੇ ਕਲਾਂ, ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਤੇ ਧਰਮੇ ਹੁਣ ਦਿਖਾ ਕਰਾਂ ਬੁਲਟ, ਚਾਰੇ ਪਾਸੇ ਮਾਰਦੇ ਕੈਮਰਾ, ਕਿਸੇ ਪਾਸੇ ਨਾ ਮਿੱਤਰੋ ਮੱਖੀ ਜਿੰਨਾ ਦਾਗ ਨਹੀਂ। ਪਹਿਲਾਂ ਤੁਸੀਂ ਜੱਜ ਕਰੋ ਵੀ ਇਹ ਕਿੰਨਾ ਮਾਡਲ ਹੋ ਸਕਦਾ। ਕੰਡੀਸ਼ਨ ਦੇਖ ਕੇ ਤੁਸੀਂ ਇਹ ਕਹੋਗੇ ਵੀ ਕਿਸੇ ਸ਼ੋਰੂਮ ਦੇ ਵਿੱਚ ਖੜਾ ਯਾਰ, ਇੰਨਾ ਸੋਹਣਾ ਬੁਲਟ ਹੈ ਹਨਾ। ਅਕਸਰ ਨਾ ਮੈਂ ਇੱਕ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ, ਜਮੀ ਨਵੀਂ ਕੰਡੀਸ਼ਨ ਦਾ ਬੁਲਟ ਹੈ ਤੇ ਕਿਸੇ ਪਾਸੇ ਮੱਖੀ ਜਿੰਨਾ ਦਾਗ ਵੀ ਨਹੀਂ ਹੈਗਾ। ਤੇ ਜੇਕਰ ਗੱਲ ਕਰੀਏ ਮਾਡਲ ਦੀ ਮਿੱਤਰੋ, ਬਹੁਤ ਭਰਾਵਾਂ ਨੇ ਜੱਜ ਕਰ ਲਿਆ ਹੋਣਾ ਕਿਉਂਕਿ ਜਿਹੜਾ ਪੁੱਠੇ ਗੇਅਰਾਂ ਦੇ ਵਿੱਚ ਬੁਲਟ ਆਇਆ ਹੋਇਆ ਉਹ ਦਸ ਮਾਡਲ ਤੱਕ ਆਇਆ ਹੋਇਆ ਹਨਾ। ਇਹ ਨੌ ਮਾਡਲ ਹੈ ਮਿੱਤਰੋ, ਨੌ ਦੇ ਬਾਰ੍ਹਵੇਂ ਮਹੀਨੇ ਦਾ ਆਇਆ ਹੋਇਆ, ਬਿਲਕੁਲ ਲਾਸਟ ਮਹੀਨੇ ਦਾ। ਇਹਦੀ ਆਰ ਸੀ ਦਸ ਦੇ ਵਿੱਚ ਬਣੀ ਹੋਈ ਹੈ। ਧਰਮੇ ਉਰੇ ਲਿਆ, ਪਹਿਲਾਂ ਤਾਂ ਨਾ ਆਹ ਟੈਂਕੀ ਤੇ ਮਾਰੀ ਕੈਮਰਾ। ਲੋਕ ਤਾਂ ਕਹਿੰਦੇ ਹੁੰਦੇ ਵੀ ਚਾਹੇ ਪੱਗ ਬੰਨ੍ਹ ਲਓ, ਮੈਨੂੰ ਤਾਂ ਇਹ ਲੱਗਦਾ ਵੀ ਚਾਹੇ ਦਾੜ੍ਹੀ ਦੇ ਵਿੱਚੋਂ ਧੌਲੇ ਕੱਢੀ ਚੱਲਿਓ ਯਾਰ, ਇੰਨਾ ਸੋਹਣਾ ਬੁਲਟ ਹੈ, ਇੰਨੀ ਸੋਹਣੀ ਕੰਡੀਸ਼ਨ ਹੈ, ਕਿਸੇ ਪਾਸੇ ਸਕ੍ਰੈਚ ਵੀ ਨਹੀਂ ਹੈਗਾ ਹਨਾ। ਜੇ ਗੱਲ ਕਰੀਏ ਮੂਹਰਲੇ ਮਗਰਾੜ ਦੀ, ਆਹ ਵੀ ਦਿਖਾ ਦੇ ਯਾਰ ਕੇਰਾਂ, ਇੱਥੋਂ ਲੋਕ ਪ੍ਰਭਾਵਿਤ ਹੁੰਦੇ ਨੇ ਦੇਖ ਕੇ। ਤੇ ਜੇ ਗੱਲ ਕਰ ਲਈਏ ਲਾਈਟ ਦੀ, ਦੇਖਿਓ ਆਹ ਕੰਪਨੀ ਵੱਲੋਂ ਨਾਲ ਦਾ ਸਟੀਕਰ ਆ ਜਿਹੜਾ ਹਾਲੇ ਤੱਕ ਲੱਗਿਆ ਹੋਇਆ। ਤੇ ਹੋਰ ਵੀ ਧਰਮੇ ਦਿਖਾਉਣੇ ਆਪਾਂ, ਆਹ ਸਾਰੇ ਸਟੀਕਰ ਨਾ, ਆਹ ਦੇਖੋ ਆਹ ਵੀ ਕੰਪਨੀ ਦਾ ਨਾਲ ਦਾ ਸਟੀਕਰ ਹੈ ਮਿੱਤਰੋ, ਫਸਟ ਪਾਰਟੀ ਦੇ ਨਾਮ ਹੈ। ਤੇ ਜੇ ਗੱਲ ਕਰੀਏ ਨਾ ਰਿਮਾਂ ਦੀ, ਕਿਸੇ ਪਾਸੇ ਜੰਗਾਲ ਵੀ ਨਹੀਂ ਰਿਮ ਨੂੰ, ਗੱਜ ਨੂੰ ਤਾਂ ਜਿਵੇਂ ਕਹਿੰਦੀ ਯਾਰ ਪੈਣੀ ਕੀ ਆ ਹਨਾ। ਤੇ ਬਾਈ ਹਾਰਨਾ ਹੂਰਨਾ ਦੀ ਜੇ ਗੱਲ ਕਰ ਲਈ, ਆਹ ਦੇਖੀ ਇੱਥੇ ਬੈਠਾ ਤਾਂ ਬੰਦਾ ਮੈਨੂੰ ਲੱਗਦਾ ਜਿਹੜਾ ਇਹਦੇ ਨੇੜੇ ਬਹਿ ਗਿਆ ਨਾ ਕੁਰਸੀ ਡਾਹ ਕੇ ਯਾਰ ਮੂੰਹ ਦੇਖੀ ਜਾਊ ਹਨਾ, ਵੀ ਇੰਨੀਆਂ ਘੈਂਟ ਇਹਦਾ ਜਿਵੇਂ ਕਹਿੰਦੀ ਕਲਰ ਪਿਆ ਮਿੱਤਰੋ, ਪੂਰਾ ਹੀ ਘੈਂਟ ਆ ਯਾਰ। ਸਲੈਂਸਰ ਵੀ ਹਾਲੇ ਤੱਕ ਨਾਲ ਦਾ ਦੇਖਿਓ, ਯਾਰ ਪਹਿਲਾ ਬੁਲਟ ਦੇਖਿਆ, ਮੈਨੂੰ ਇਹ ਤੀ ਮੈਂ ਕਿਹਾ ਵੀ ਜਿਹੜੇ ਬੁਲਟ ਪਹਿਲਾਂ ਦਿਖਾਏ ਨਾ ਉਹ ਬਾਹਲੇ ਸਾਫ਼ ਨੇ, ਪਰ ਇਹ ਪਤੰਦਰ ਉਦੋਂ ਵੀ ਸਾਫ਼ ਮਿਲ ਗਿਆ ਯਾਰ। ਬਿਲਕੁਲ ਤੋਹਫਾ ਹੈ, ਗਿਫਟ ਹੈ, ਇਹਨੂੰ ਕੀ ਕਹੀਏ ਯਾਰ ਹਨਾ। ਤੇ ਜਿਹੜੇ ਫਿਰ ਕਾਲੇ ਰੰਗ ਦਾ ਘੋੜਾ ਕਹਿ ਦਿੰਦੇ ਆ ਜਾਂ ਸ਼ੇਰ ਕਹਿ ਦਿੰਦੇ ਆ, ਵਾਕਈ ਕਹਿ ਦਿੰਦੇ ਆ ਹਨਾ। ਤੇ ਇਹਦੀਆਂ ਦੋਨੇ ਚਾਬੀਆਂ ਵੀ ਮਿੱਤਰੋ ਨਾਲ ਦੀਆਂ ਨੇ, ਇੱਕ ਤਾਂ ਚਾਬੀ ਆ ਲੱਗੀ ਹੋਈ ਹੈ ਨਾ, ਇੱਕ ਆ ਬਾਈ ਲਵੇ ਹੈਗੀ ਆ। ਵੀਰੇ ਆ ਦਿਓ ਚਾਬੀ, ਆ ਲਓ ਮਿੱਤਰੋ, ਆ ਚਾਬੀ ਹਾਲੇ ਤੱਕ ਯੂਜ਼ ਵੀ ਨਹੀਂ ਕੀਤੀ ਹੋਈ। ਦੇਖੋ ਦੋਨੇ ਚਾਬੀਆਂ ਬੁਲਟ ਦੀਆਂ ਨਾਲ ਨੇ, ਪਹਿਲੀ ਪਾਰਟੀ ਦੇ ਨਾਮ ਹੈ ਤੇ ਨੰਬਰ ਵੀ ਇਹਦਾ ਪੰਜਾਬ ਦਾ। ਤੇ ਬਾਕੀ ਹੋਰ ਵੀ ਤੁਹਾਨੂੰ ਵੱਡੀ ਗੱਲ ਦਿਖਾਉਣਾ ਧਰਮੇ ਉਰੇ, ਚੁਹੱਤਰ ਸੌ ਛੱਬੀ ਕੇ ਸੱਤ ਹਜ਼ਾਰ ਚਾਰ ਸੌ ਛੱਬੀ ਕਿਲੋਮੀਟਰ ਚੱਲਿਆ ਹੋਇਆ, ਸਿਰਫ ਇਹ ਚੁਹੱਤਰ ਸੌ ਛੱਬੀ ਕਿਲੋਮੀਟਰ ਚੱਲਿਆ ਹੋਇਆ। ਇਹਦੇ ਟਾਇਰ ਵੀ ਹਾਲੇ ਤੱਕ ਨਾਲ ਦੇ ਨੇ। ਆਹ ਦੇਖੋ ਧਰਮੇ ਲੈ ਬਵੰਜਾ ਜ਼ੀਰੋ ਨੌ ਹਨਾ, ਤੇ ਮਗਰਲਾ ਟਾਇਰ ਵੀ ਇਹਦੇ ਨਾਲ ਦਾ। ਉਰੇ ਲਿਆ ਕਰਾ, ਇਹ ਵੀ ਆਪਾਂ ਕਰਾ ਦਈਏ ਚੈੱਕ। ਕੱਲੀ ਕੱਲੀ ਗੱਲ ਨਾ ਜਿਹੜੀ ਮਤਲਬ ਸਬੂਤਾਂ ਦੇ ਆਧਾਰ ਤੇ ਕਰਾਂਗੇ। ਤੇ ਉਧਰਲੇ ਪਾਸੇ ਆ ਕਿ ਇੱਧਰ ਹੈ? ਇੱਧਰਲੇ ਪਾਸੇ ਹੋਊਗਾ। ਆਹ ਦੇ ਲੈ, ਦੇਖੀ ਲੈ ਹਨਾ ਵੀ ਯਾਰ ਕੱਲਾ ਜਿਵੇਂ ਕਹਿੰਦੀ ਨਾ ਹਰ ਇੱਕ ਚੀਜ਼ ਇਹਦੇ ਨਾਲ ਦੀ ਹੈ ਮਿੱਤਰੋ। ਜੇ ਗੱਲ ਕਰ ਲਈਏ ਵੀ ਆਹ ਦੇਖਿਓ ਲੁੱਕ, ਪਿੱਛੋਂ ਵੀ ਚੈੱਕ ਕਰ ਲਓ, ਅੱਗੋਂ ਵੀ ਚੈੱਕ ਕਰ ਲਿਓ। ਤੇ ਮਾਡਲ ਹੈਗਾ ਇਹ ਦੋ ਹਜ਼ਾਰ ਨੌ, ਨੌ ਦੇ ਯਾਨੀ ਕਿ ਲਾਸਟ ਮਹੀਨੇ ਦਾ ਹਨਾ, ਬਾਰ੍ਹਵੇਂ ਮਹੀਨੇ ਦਾ ਇਹ ਬੁਲਟ ਨਿਕਲਿਆ ਹੋਇਆ। ਆਰ ਸੀ ਦੀ ਦਸ ਦੇ ਵਿੱਚ ਬਣੀ ਹੋਈ ਹੈ, ਦੋਨੇ ਟਾਇਰ ਨਾਲ ਦੇ ਨੇ, ਪਹਿਲੀ ਪਾਰਟੀ ਦੇ ਨਾਮ ਹੈ ਤੇ ਸਿਰਫ ਚੁਹੱਤਰ ਸੌ ਛੱਬੀ ਘੰਟੇ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਇਹਦੀ ਡਿਮਾਂਡ ਦੀ ਬਈ ਕਿੰਨੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਆ ਬਈ ਤਿੰਨ ਲੱਖ ਪੱਚੀ ਹਜ਼ਾਰ ਜੀ।
ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਮਿੱਤਰੋ ਬਾਕੀ ਬਾਈ ਨੇ ਡਿਮਾਂਡ ਕੀਤੀ ਹੈ। ਵੈਸੇ ਇਹਨਾਂ ਦਾ ਮੁੱਲ ਕੋਈ ਨਹੀਂ, ਕਿਉਂਕਿ ਜਿਹੜੇ ਸੱਜਣ ਵਾਲੇ ਵੀ ਇਹ ਬੁਲਟ ਨੇ ਨਾ ਉਹ ਵੇਚ ਹੀ ਨਹੀਂ ਰਹੇ ਯਾਰ, ਕਿਸੇ ਵੀ ਰੇਟ ਦੇ ਵਿੱਚ ਨਹੀਂ ਵੇਚ ਰਹੇ। ਪਰ ਹੁਣ ਜਿਹੜਾ ਭਰਾ ਇਹਨੂੰ ਲੈ ਕੇ ਜਾਊ ਉਹਨੂੰ ਆਉਣਾ ਪਊ ਪਿੰਡ ਰੂੜੇ ਕੇ ਕਲਾਂ ਤੇ ਜ਼ਿਲ੍ਹਾ ਪੈ ਜਾਂਦਾ ਮਿੱਤਰੋ ਬਰਨਾਲਾ। ਤੇ ਜੇ ਗੱਲ ਕਰੀਏ ਮੋਬਾਈਲ ਨੰਬਰ ਦੀ ਤੇ ਨਾਮ ਬਾਈ ਦਾ ਦਵਿੰਦਰ ਆ। ਵੀਰੇ ਮੋਬਾਈਲ ਨੰਬਰ ਕਿੰਨਾ ਹੈ?
ਉਨਾਸੀ ਸੱਤ ਸੌ ਸੈਂਤੀ
ਉਨਾਸੀ ਸੱਤ ਸੌ ਸੈਂਤੀ
ਚੌਂਤੀ ਨੌ ਸੌ ਉਨਾਸੀ।
ਚੌਂਤੀ ਨੌ ਸੌ ਉਨਾਸੀ। ਬਾਕੀ ਮਿੱਤਰੋ ਆਪਾਂ ਡਿਸਪਲੇ ਤੇ ਚਲਾਤਾ, ਜੇ ਕਿਸੇ ਸੱਜਣ ਨੇ ਇਹ ਬੁਲਟ ਖਰੀਦਣਾ ਨਾ ਪਿੰਡ ਰੂੜੇ ਕੇ ਕਲਾਂ ਆ ਜਿਓ। ਤੇ ਧਰਮੇ ਆ ਕੱਲੀ ਕੱਲੀ ਚੀਜ਼ ਦਿਖਾ ਦੇ, ਦੇਖੀ ਤੂੰ ਨਿਕਲ ਚੈੱਕ ਕਰਾ ਕਰਾਂ ਹਨਾ ਵੀ ਇੱਥੇ ਬਹਿ ਕੇ ਨਾ ਯਾਰ ਕਿਸੇ ਨੂੰ ਇਹ ਜੱਜ ਨਹੀਂ ਹੁੰਦਾ ਵੀ ਮੈਂ ਨੌ ਦਸ ਮਾਡਲ ਬੁਲਟ ਤੇ ਬੈਠਾ, ਪੂਰਾ ਹੀ ਜਿਵੇਂ ਐਂ ਲੱਗਦਾ ਵੀ ਯਾਰ ਨਵਾਂ ਲਿਆਂਦਾ, ਕੰਡੀਸ਼ਨ ਹੀ ਇੰਨੀ ਸੋਹਣੀ ਆ। ਤਾਂ ਮਿੱਤਰੋ ਕਰ ਲਓ ਸੰਪਰਕ, ਨੰਬਰ ਆਪਾਂ ਡਿਸਪਲੇ ਤੇ ਚਲਾਤਾ। ਪੂਰੇ ਹੀ ਘੈਂਟ ਬੁਲਟ ਆ, ਜਿਹੜਾ ਸੱਜਣ ਲੈਣ ਆਊ ਨਾ ਸਾਨੂੰ ਪੱਕਾ ਹੀ ਯਕੀਨ ਆ ਯਾਰ ਇਹਨੂੰ ਲੈ ਕੇ ਹੀ ਮੁੜੂ। ਕਰ ਲਓ ਸੰਪਰਕ।